ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਬਰੈਂਪਟਨ ਦੇ ਵਿੱਚ ਪਹਿਲੀ ਵਾਰ ਰਾਗਸ ਆਫ ਗੁਰਬਾਣੀ ਕੀਰਤਨ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ। ਇਹ ਸਿਰਫ ਬਰੈਂਪਟਨ ਹੀ ਨਹੀਂ, ਕੈਨੇਡਾ ਦੇ ਵਿੱਚ ਹੀ ਪਹਿਲੀ ਵਾਰੀ ਕਰਵਾਇਆ ਜਾ ਰਿਹਾ ਹੈ ਤੇ ਇੱਥੇ ਜੋ ਪ੍ਰਬੰਧ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਕੀਤੇ ਗਏ ਨੇ। ਵੱਖ-ਵੱਖ ਟੀਮਾਂ ਪਹੁੰਚੀਆਂ ਹੋਈਆਂ ਨੇ ਤੇ ਇੱਥੇ ਜੋ ਕੀਰਤਨ ਕੰਪੀਟੀਸ਼ਨ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ, ਭਾਗੀਦਾਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜੋ ਹੋਸਟ ਨੇ, ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਰੀ ਰਿਪੋਰਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ। ਬਰੈਂਪਟਨ ਵਿੱਚ ਪਹਿਲੀ ਵਾਰ ਕੀਰਤਨ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਉਮਰ ਵਰਗ ਦੇ ਬੱਚਿਆਂ ਨੇ ਹਿੱਸਾ ਲਿਆ। ਦੱਸ ਦਈਏ ਕਿ ਇਸ ਕੀਰਤਨ ਮੁਕਾਬਲੇ ਨੂੰ ਰਾਗਸ ਆਫ ਗੁਰਬਾਣੀ ਦਾ ਨਾਮ ਦਿੱਤਾ ਗਿਆ ਤੇ ਇਹ ਮੁਕਾਬਲਾ ਦੋ ਦਿਨ ਦਾ ਸੀ। ਪਹਿਲੇ ਦਿਨ ਜੂਨੀਅਰ ਵਰਗ ਦੇ ਬੱਚਿਆਂ ਦਾ ਮੁਕਾਬਲਾ ਹੋਇਆ ਅਤੇ ਦੂਸਰੇ ਦਿਨ ਸੀਨੀਅਰ ਵਰਗ ਦੇ ਬੱਚਿਆਂ ਵੱਲੋਂ ਕੀਰਤਨ ਮੁਕਾਬਲੇ ਵਿੱਚ ਸ਼ਬਦ ਗਾਇਨ ਕੀਤੇ ਗਏ। ਇਸ ਮੌਕੇ ਤੇ ਜੱਜ ਸਾਹਿਬਾਨ ਵੀ ਮੌਜੂਦ ਸਨ, ਜਿਨ੍ਹਾਂ ਦਾ ਬਹੁਤ ਹੀ ਸਤਿਕਾਰ ਸਹਿਤ ਸਵਾਗਤ ਕੀਤਾ ਗਿਆ ਅਤੇ ਫਿਰ ਉਹਨਾਂ ਵੱਲੋਂ ਸ਼ਬਦ ਗਾਇਨ ਕਰਨ ਤੋਂ ਬਾਅਦ ਬੱਚਿਆਂ ਨੂੰ ਉਹਨਾਂ ਦੀਆਂ ਕਮੀਆਂ ਵੀ ਦੱਸੀਆਂ ਗਈਆਂ। ਇਸ ਮੌਕੇ ਜੂਨੀਅਰ ਵਰਗ ਵਿੱਚ ਲਗਭਗ ਸੱਤ ਤੋਂ ਅੱਠ ਬੱਚਿਆਂ ਦੇ ਜੱਥੇ ਪਹੁੰਚੇ ਹੋਏ ਸਨ ਅਤੇ ਇੱਕ ਜੱਥੇ ਵਿੱਚ ਪੰਜ ਬੱਚੇ ਸ਼ਾਮਲ ਸਨ। ਕੁਝ ਟੀਮਾਂ ਹੋਰਨਾਂ ਸੂਬਿਆਂ ਤੋਂ ਵੀ ਪਹੁੰਚੀਆਂ ਹੋਈਆਂ ਸਨ ਅਤੇ ਨਾਲ ਹੀ ਉਹਨਾਂ ਦੇ ਕੋਚ ਸਾਹਿਬਾਨ ਵੀ ਮੌਜੂਦ ਸਨ। ਇਸ ਮੌਕੇ ਹਰ ਇੱਕ ਵਿਅਕਤੀ ਵੱਲੋਂ ਬੱਚਿਆਂ ਦੇ ਜੱਥਿਆਂ ਨੂੰ ਖੂਬ ਹੱਲਾਸ਼ੇਰੀ ਦਿੱਤੀ ਗਈ। ਬੱਚਿਆਂ ਨੇ ਕਿਹਾ ਕਿ ਉਹਨਾਂ ਨੂੰ ਇਸ ਮੁਕਾਬਲੇ ਵਿੱਚ ਹਿੱਸਾ ਲੈ ਕੇ ਬਹੁਤ ਹੀ ਚੰਗਾ ਲੱਗ ਰਿਹਾ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਉਲੀਕੇ ਜਾਣਗੇ। ਪ੍ਰਭਨੂਰ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਵੱਲੋਂ ਹੁਣੇ ਇੱਥੇ ਪਰਫਾਰਮ ਕੀਤਾ ਗਿਆ ਹੈ, ਸ਼ਬਦ ਗਾਇਨ ਕੀਤਾ ਗਿਆ ਹੈ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਭਨੂਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਵੱਲੋਂ ਰਾਗਸ ਆਫ ਗੁਰਬਾਣੀ ਕੀਰਤਨ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ ਗਿਆ ਹੈ, ਹੁਣੇ ਤੁਸੀਂ ਪਰਫਾਰਮ ਵੀ ਕਰਕੇ ਆਏ ਹੋ ਅੰਦਰ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਅ, ਮੈਨੂੰ ਬਹੁਤ ਵਧੀਆ ਲੱਗਿਆ ਸੀਗਾ। ਸਾਰੀ ਸਟੇਜ ਪਲੇਟਫਾਰਮ ਵੀ ਬਹੁਤ ਸੋਹਣੀ ਸੀਗੀ and all the judges' comments were really really nice and I really enjoyed it. Um, it was definitely a great experience ਤੇ ਮੈਨੂੰ ਵੈਸੇ ਓਵਰਆਲ ਬਹੁਤ ਵਧੀਆ ਲੱਗਿਆ ਸੀ।
ਤੇ ਜਿਵੇਂ ਤੁਸੀਂ ਟੀਮ ਦੇ ਵਿੱਚ ਪਰਫਾਰਮ ਕੀਤਾ, ਓਨਟਾਰੀਓ ਖਾਲਸਾ ਦਰਬਾਰ ਨਾਲ ਤੁਸੀਂ ਜੁੜੇ ਹੋਏ ਹੋ, ਤੁਸੀਂ ਕਿੰਨੇ ਸਮੇਂ ਤੋਂ ਜਿਹੜੀ ਆਪਣੀ ਪ੍ਰੈਕਟਿਸ ਕਰਦੇ ਆ ਰਹੇ ਹੋ?
ਅਸੀਂ ਐਜ਼ ਅ ਜਥਾ ਅਸੀਂ ਦੋ ਸਾਲ ਲਾਈਕ ਪ੍ਰੈਕਟਿਸ ਕਰਦੇ ਹਾਂ ਇਕੱਠੇ, ਪਰ ਫੋਰ the competition ਅਸੀਂ let's say two months before the competition ਅਸੀਂ ਪ੍ਰੈਕਟਿਸ ਸਟਾਰਟ ਕੀਤੀ ਸੀਗੀ।
ਤੇ ਜਿਵੇਂ ਕਿ ਰਾਗਸ ਆਫ ਗੁਰਬਾਣੀ ਕੰਪੀਟੀਸ਼ਨ ਹੋਇਆ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਕੰਪੀਟੀਸ਼ਨਸ ਆਉਣ ਵਾਲੇ ਸਮੇਂ 'ਚ ਹੁੰਦੇ ਰਹਿਣੇ ਚਾਹੀਦੇ ਨੇ?
Yes, definitely. Um, ਬੱਚਿਆਂ ਨੂੰ ਪਲੇਟਫਾਰਮ ਮਿਲਦਾ ਆ, ਬੱਚੇ like everyone gets excited to come and ਸਾਰਿਆਂ ਨੂੰ ਹੋਰ ਐਕਸਪੀਰੀਐਂਸਸ ਮਿਲਦੇ ਆ and especially with the comments ਸਾਨੂੰ ਬੱਚਿਆਂ ਨੂੰ ਪਤਾ ਲੱਗਦਾ ਵੀ ਕਿਵੇਂ ਇੰਪਰੂਵ ਕਰਨਾ ਆ।
ਅ, ਤਾਂ ਮੈਮ, ਤੁਹਾਡੇ ਵੱਲੋਂ ਬੱਚਿਆਂ ਨੂੰ ਜਿਵੇਂ ਕਿ ਸਿਖਲਾਈ ਦਿੱਤੀ ਜਾਂਦੀ ਹੈ, ਇੰਨਾ ਸੋਹਣਾ ਬੱਚਿਆਂ ਦੇ ਵੱਲੋਂ ਸ਼ਬਦ ਕੀਰ ਅ, ਸ਼ਬਦ ਕੀਰਤਨ ਗਾਇਨ ਕੀਤਾ ਗਿਆ ਆ, ਤਾਂ ਇਸ ਮੌਕੇ ਤੁਸੀਂ ਕਿਵੇਂ ਦਾ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਬਹੁਤ ਖੁਸ਼ ਹਾਂ। ਸੋ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਰਾਗਸ ਆਫ ਗੁਰਬਾਣੀ 'ਚ ਆਉਣ ਦੇ ਲਈ, ਐਂਡ ਮਾਪਿਆਂ ਦਾ ਵੀ ਬੜਾ ਅ, ਇਹਦੇ ਵਿੱਚ ਉਹਨਾਂ ਦਾ ਰੋਲ ਹੈਗਾ, ਕਿਉਂਕਿ ਉਹ ਲੈ ਕੇ ਆਉਂਦੇ ਬੱਚਿਆਂ ਨੂੰ ਪ੍ਰੈਕਟਿਸ ਲਈ, ਫਿਰ ਉਸ ਤੋਂ ਬਾਅਦ ਇਹ ਅ, ਦਿਨ ਦੇ ਵਿੱਚ ਬਹੁਤ ਟਾਈਮ ਪ੍ਰੈਕਟਿਸ ਕਰਦੇ ਨੇ। ਸੋ ਰਾਗਸ ਆਫ ਗੁਰਬਾਣੀ ਇੱਕ ਬਹੁਤ ਅੱਛਾ ਮੰਚ ਸੀ ਇਹਨਾਂ ਦੇ ਲਈ ਅਤੇ ਮੈਂ ਬਹੁਤ ਖੁਸ਼ ਹਾਂ because ਇੱਥੇ ਇਹਨਾਂ ਨੇ ਅੱਜ ਪਰਫੋਰਮ ਕੀਤਾ।
ਤੇ ਅੱਜ ਜਿਵੇਂ ਪਰਫਾਰਮ ਕੀਤਾ ਆ, ਤਾਂ ਉਹ ਪਰਫਾਰਮੈਂਸ ਤੁਹਾਨੂੰ ਕਿਵੇਂ ਲੱਗੀ? ਜੱਜਿਸ ਵੱਲੋਂ ਜੋ ਰਿਮਾਰਕਸ ਦਿੱਤੇ ਗਏ ਨੇ, ਉਹ ਤੋਂ ਖੁਸ਼ ਹੋ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ। ਕੁਝ ਮੈਨੂੰ ਲੱਗਦਾ ਕੁਝ ਗਲਤੀਆਂ ਹੁੰਦੀਆਂ ਨੇ ਬੱਚਿਆਂ 'ਚ, ਸੋ ਉਹਨਾਂ ਨੂੰ ਪਤਾ ਲੱਗਣੀਆਂ ਚਾਹੀਦੀਆਂ ਸੀ। ਸੋ ਇਹ ਬਹੁਤ ਜ਼ਰੂਰੀ ਚੀਜ਼ ਸੀਗੀ।
ਤੇ ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸਭ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਗੁਰਮਤਿ ਸੰਗੀਤ ਦੇ ਨਾਲ ਜੁੜਨਾ ਚਾਹੀਦਾ, because ਸਾਨੂੰ ਗੁਰੂ ਸਾਹਿਬ ਨੇ ਬੜੀ ਅੱਛੀ ਵਿਰਾਸਤ ਦਿੱਤੀ ਆ ਅਤੇ ਇਹਨੂੰ ਭੁੱਲਣਾ ਨਹੀਂ ਚਾਹੀਦਾ, ਸੋ ਇਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ।
ਰਾਗਸ ਆਫ ਗੁਰਬਾਣੀ ਕੀਰਤਨ ਮੁਕਾਬਲੇ ਨੂੰ ਹੋਸਟ ਕਰ ਰਹੇ ਪ੍ਰਿੰਸ ਇੰਦਰਪ੍ਰੀਤ ਸਿੰਘ ਅਤੇ ਨਾਲ ਹੀ ਇੰਦਰਪ੍ਰੀਤ ਕੌਰ ਨੇ ਵੀ ਆਪਣੇ ਵਿਚਾਰ ਹਮਦਰਦ ਮੀਡੀਆ ਨਾਲ ਸਾਂਝੇ ਕਰਦਿਆਂ ਕਿਹਾ ਕਿ ਉਹਨਾਂ ਨੂੰ ਇਹ ਮੁਕਾਬਲਾ ਹੋਸਟ ਕਰਨ ਦਾ ਮੌਕਾ ਮਿਲਿਆ ਹੈ ਤੇ ਉਹ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲਾ ਸਮਝ ਰਹੇ ਹਨ ਅਤੇ ਉਹਨਾਂ ਨੇ ਇਸ ਮੌਕੇ ਤੇ ਇਹ ਵੀ ਦੱਸਿਆ ਕਿ ਇਸ ਕੀਰਤਨ ਮੁਕਾਬਲੇ ਦੇ ਵਿੱਚ ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ ਪਹੁੰਚੇ ਹੋਏ ਹਨ ਅਤੇ ਬੱਚਿਆਂ ਦੇ ਵਿੱਚ ਬਹੁਤ ਹੀ ਜੋਸ਼ ਹੈ ਅਤੇ ਮਾਪਿਓ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਇਹ ਇਹਨਾਂ ਹੋਸਟ ਦਾ ਕਹਿਣਾ ਹੈ ਕਿ ਮਾਪਿਓ ਦੇ ਕਾਰਨ ਹੀ ਬੱਚੇ ਅਜਿਹੇ ਕੀਰਤਨ ਮੁਕਾਬਲਿਆਂ ਦੇ ਵਿੱਚ ਹਿੱਸਾ ਲੈ ਰਹੇ ਹਨ ਅਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇਸੇ ਤਰ੍ਹਾਂ ਹੀ ਇਹਨਾਂ ਕੀਰਤਨ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਰਹਿਣਗੇ।
ਰਾਗਸ ਆਫ ਗੁਰਬਾਣੀ ਕੀਰਤਨ ਕੰਪੀਟੀਸ਼ਨ ਜੋ ਹੋ ਰਿਹਾ ਹੈ, ਇਸ ਦੇ ਜੋ ਹੋਸਟ ਨੇ ਉਹ ਸਾਡੇ ਨਾਲ ਮੌਜੂਦ ਨੇ। ਇੰਦਰਪ੍ਰੀਤ ਕੌਰ ਜੀ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਉਹਨਾਂ ਨੂੰ ਇਸ ਸਮੇਂ ਕਿਵੇਂ ਦਾ ਲੱਗ ਰਿਹਾ ਹੈ। ਤਾਂ ਇੰਦਰਪ੍ਰੀਤ ਜੀ, ਤੁਹਾਡੇ ਵੱਲੋਂ ਇਸ ਜਿਹੜਾ ਬੜਾ ਵਧੀਆ ਕੰਪੀਟੀਸ਼ਨ ਹੈ ਜੋ ਆਰਗੇਨਾਈਜ਼ ਕੀਤਾ ਗਿਆ, ਇਹਨੂੰ ਹੋਸਟ ਕੀਤਾ ਜਾ ਰਿਹਾ ਹੈ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਹੀ ਜ਼ਿਆਦਾ ਅੱਛਾ ਲੱਗ ਰਿਹਾ ਕਿਉਂਕਿ ਕੈਨੇਡਾ ਦੇ ਵਿੱਚ ਹੁਣ ਤੱਕ ਅਸੀਂ ਕਦੇ ਨਹੀਂ ਸੁਣਿਆ ਸੀਗਾ ਕਿ ਗੁਰਬਾਣੀ ਕੀਰਤਨ ਦਾ ਕੋਈ ਮੁਕਾਬਲਾ ਹੋ ਰਿਹਾ ਹੈ। ਸੋ ਜਦੋਂ ਪਤਾ ਲੱਗਿਆ ਤਾਂ ਸੁਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਅੱਜ ਜਦੋਂ ਮੈਂ ਇਸ ਮੁਕਾਬਲੇ ਦੇ ਵਿੱਚ ਪਹੁੰਚੀ ਹਾਂ ਤਾਂ ਦੇਖਿਆ ਕਿ ਜਿਹੜੇ ਸਿੱਖਿਆਰਥੀ ਨੇ, ਜਿਹੜੇ ਵਿਦਿਆਰਥੀ ਨੇ, ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਟੀਮਸ ਦੀ ਜਿਹੜੀ ਨੰਬਰਿੰਗ ਹੈ ਉਹ ਵਧੀ ਹੀ ਜਾ ਰਹੀ ਹੈ, ਵਧੀ ਹੀ ਜਾ ਰਹੀ ਹੈ। ਮਤਲਬ ਸਾਨੂੰ ਇੱਦਾਂ ਲੱਗ ਰਿਹਾ ਕਿ ਪਤਾ ਨਹੀਂ ਵੀ ਕਦ ਤੱਕ ਸਮਾਪਤੀ ਹੋਣੀ ਹੈ। ਸੋ ਦਿਲ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅੱਜ ਦੇ ਸਮੇਂ ਵਿੱਚ ਵੀ ਬੱਚੇ ਗੁਰਬਾਣੀ ਕੀਰਤਨ ਦੇ ਨਾਲ ਔਰ ਉਹ ਵੀ ਕਲਾਸੀਕਲ ਦੇ ਨਾਲ ਇੰਨਾ ਜ਼ਿਆਦਾ ਜੁੜੇ ਹੋਏ ਨੇ। ਸੋ ਉਹਨਾਂ ਦੇ ਜਿਹੜੇ ਅਧਿਆਪਕ ਨੇ, ਉਹਨਾਂ ਦੀ ਵੀ ਮਿਹਨਤ ਹੈ ਤੇ ਵਿਦਿਆਰਥੀਆਂ ਦੀ ਵੀ ਬਹੁਤ ਜ਼ਿਆਦਾ ਮਿਹਨਤ ਹੈ।
ਤੇ ਮੈਮ, ਜਿਹੜੇ ਆਰਗੇਨਾਈਜ਼ਰਸ ਨੇ, ਜਿਨ੍ਹਾਂ ਵੱਲੋਂ ਇਸ ਉਪਰਾਲੇ ਦੀ ਸ਼ੁਰੂਆਤ ਕੀਤੀ ਗਈ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਤਾਂ ਮੈਂ ਕਹਾਂਗੀ ਕਿ ਮੇਰੇ ਦਿਲੋਂ ਸਲੂਟ ਹੈ ਉਹਨਾਂ ਨੂੰ, ਜਿਨ੍ਹਾਂ ਨੇ ਆਪਣਾ ਨਾ ਸਿਰਫ ਆਪਣਾ ਸਮਾਂ ਕੱਢਿਆ, ਆਪਣੀ ਮਨੀ ਵੀ ਲਗਾਈ, ਆਪਣਾ ਐਫਰਟਸ ਵੀ ਲਗਾਏ ਔਰ ਇੰਨੀ ਵੱਡੀ ਜਿਹੜੀ ਪ੍ਰੋਗਰਾਮ ਹੈ ਉਹਨੂੰ ਆਰਗੇਨਾਈਜ਼ ਕਰਨ ਦੇ ਲਈ ਇਹ ਸਿਰਫ ਇੱਕ ਦਿਨ ਦੀ ਗੱਲ ਨਹੀਂ ਹੁੰਦੀ, ਕਿੰਨੇ ਲੰਬੇ ਸਮੇਂ ਤੋਂ, ਕਿੰਨੇ ਮਹੀਨਿਆਂ ਦੀ ਇਹ ਮਿਹਨਤ ਹੈ, ਪ੍ਰਬੰਧ ਚੱਲ ਰਿਹਾ ਹੈ। ਸੋ ਬਹੁਤ ਹੀ ਦਿਲ ਤੋੜ ਉਹਨਾਂ ਨੇ ਜਿਹੜੀ ਹੈ ਦਿਲ ਦਿਲ ਜਾਨ ਦੇ ਨਾਲ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੈ, ਬਹੁਤ ਹੀ ਅੱਛਾ।
ਤੇ ਪ੍ਰਿੰਸ ਇੰਦਰਪ੍ਰੀਤ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇੱਕ ਖੁਦ ਇੱਕ ਕਲਾਕਾਰ ਨੇ, ਇਹਨਾਂ ਦੇ ਵੱਲੋਂ ਵੀ ਬਹੁਤ ਸੋਹਣਾ ਹੈ ਜਿਹੜਾ ਅ, ਗਾਇਆ ਜਾਂਦਾ ਆ ਤੇ ਅੱਜ ਇੱਥੇ ਹੋਸਟ ਕਰ ਰਹੇ ਨੇ। ਇਹਨਾਂ ਦੇ ਨਾਲ ਵੀ ਪੁੱਛਦੇ ਆ ਕਿ ਇਹਨਾਂ ਦੇ ਵਿਚਾਰ ਨੇ ਜੋ ਕੀ ਨੇ, ਤੁਹਾਡੇ ਨਾਲ ਸਾਂਝੇ ਕਰਦੇ ਆ। ਤਾਂ ਪ੍ਰਿੰਸ ਜੀ, ਅ, ਤੁਸੀਂ ਅੱਜ ਇਸ ਇਵੈਂਟ ਨੂੰ ਹੋਸਟ ਕਰ ਰਹੇ ਹੋ, ਕਿਵੇਂ ਲੱਗ ਰਿਹਾ ਆ?
ਅ, ਪਹਿਲਾਂ ਤਾਂ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇੰਨੇ ਜੋਗੇ ਸਮਝਿਆ ਕਿ ਅਸੀਂ ਇਸ ਅ, ਇਸ ਫੰਕਸ਼ਨ ਦਾ ਹਿੱਸਾ ਬਣ ਸਕੀਏ। ਤੇ ਬੜੀ ਮਿਹਨਤ ਲੱਗਦੀ ਹੈ, ਕਿਉਂਕਿ ਇੱਕ ਮਨ ਨੂੰ ਸਕੂਨ ਵੀ ਹੈ ਕਿ ਅੱਜ ਦੀ ਘੜੀ ਦੇ ਵਿੱਚ ਸੰਗੀਤ ਜਿੱਥੇ ਆਪਾਂ ਸੁਣਦੇ ਹਾਂ ਗੀਤ ਗਜ਼ਲਾਂ, ਉੱਥੇ ਇਹੋ ਜਿਹੇ ਮੁਲਕ ਦੇ ਵਿੱਚ ਜਿੱਥੇ ਡਿਪਰੈਸ਼ਨ, ਐਂਜ਼ਾਈਟੀ ਬਹੁਤ ਜ਼ਿਆਦਾ ਆ, ਤਾਂ ਉਹਦਾ ਹੱਲ ਕੀ ਹੈ, ਉਹਦਾ ਸਬਸਟੀਟਿਊਟ ਕੀ ਹੈ? ਤੁਹਾਡੇ ਕੋਲੇ ਗੁਰਬਾਣੀ, ਗੁਰਬਾਣੀ ਦੇ ਨਾਲ ਗੁਰਬਾਣੀ ਸੰਗੀਤ, ਤੇ ਜਿਸ ਨਾਲ ਯੰਗਸਟਰ ਅੱਜ ਤੁਸੀਂ ਦੇਖ ਰਹੇ ਹੋ ਵੀ ਮੈਨੂੰ ਲੱਗਦਾ ਵੀ ਬਾਰਾਂ ਬਾਰਾਂ ਸਾਲ ਤੋਂ ਵੀ ਚੌਦਾਂ ਸਾਲ ਤੋਂ ਛੋਟੇ ਛੋਟੇ ਬੱਚੇ ਜਿਹੜੇ ਪਰਫਾਰਮ ਕਰ ਰਹੇ ਆ। ਸੋ ਇਹ ਗੁਰੂ ਨਾਨਕ ਸਾਹਿਬ ਨੇ ਜਿਹੜਾ ਲੰਗਰ ਲਾਇਆ ਸੀਗਾ ਤੇ ਅੱਜ ਇੱਥੇ ਗੁਰਬਾਣੀ ਦਾ ਲੰਗਰ ਚੱਲ ਰਿਹਾ, ਤੇ ਜਿਹਦੇ ਨਾਲ ਆਤਮਾ ਰੱਜਦੀ ਹੈ, ਮੈਨੂੰ ਲੱਗਦਾ ਵੀ ਸਾਡੀ ਸਾਰਿਆਂ ਦੀ ਆਤਮਾ ਰੱਜੂਗੀ। ਬਿਲਕੁਲ।
ਤੇ ਅੱਜ ਇੱਥੇ ਕਾਫੀ ਸਾਰੇ ਜਿਹੜੇ ਬੱਚੇ ਨੇ ਪਾਰਟਿਸਿਪੇਟ ਕਰਨ ਲਈ ਪਹੁੰਚੇ ਹੋਏ ਨੇ, ਤੇ ਜਿਹੜੇ ਹੋਰ ਘਰਾਂ 'ਚ ਬੈਠੇ ਨੇ, ਪੇਰੈਂਟਸ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੁਨੇਹਾ ਕਿ ਅਸੀਂ ਗੁਰਬਾਣੀ ਨਾਲ, ਕੀਰਤਨ ਨਾਲ ਗੁਰੂ ਸਾਹਿਬ ਦੇ ਲੜ ਆਪਦੇ ਬੱਚਿਆਂ ਨੂੰ ਲਾਈਏ, ਕਿਉਂਕਿ ਬਹੁਤ ਸਾਰੇ ਅ, ਸਕੂਲਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਵੀ ਜਿਹੜੀ ਮੈਂ ਮਾਈਕ ਤੇ ਦੱਸ ਵੀ ਨਹੀਂ ਸਕਦਾ। ਬੱਚੇ ਬਹੁਤ ਕੁਰਾਹੇ ਪੈ ਰਹੇ ਆ, ਤੇ ਜੇਕਰ ਉਹਨਾਂ ਕੋਲੇ ਕੋਈ ਉਸ ਚੀਜ਼ ਦਾ ਹੱਲ ਹੈਗਾ ਆ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ, ਹਨਾ? ਇਹ ਤੇ ਛੁੱਟੀਆਂ ਵੀ ਸਾਨੂੰ ਦੋ ਦੋ ਮਹੀਨੇ ਦੀਆਂ ਹੁੰਦੀਆਂ ਆ, ਤੇ ਬੱਚਾ ਹੁਣ ਕਰੇ ਕੀ? ਤੁਸੀਂ ਬੱਚਿਆਂ ਨੂੰ ਇਸ ਤਰ੍ਹਾਂ ਦੇ ਗੁਣ ਦਿਓ ਜਿਹੜਾ ਬੱਚੇ ਦੀ ਰੂਹਾਨੀ ਸਫ਼ਰ ਨੂੰ ਹੋਰ ਆਤਮਿਕ ਸਫ਼ਰ ਤੱਕ ਲੈ ਕੇ ਜਾਵੇ, ਹਨਾ? ਤਾਂ ਗੁਰੂ ਸਾਹਿਬ ਨਾਲ ਜੋੜਨ ਦਾ ਇੱਕ ਜ਼ਰੀਆ ਗੁਰਮਤਿ ਸੰਗੀਤ ਸਭ ਤੋਂ ਬੈਸਟ ਮੈਨੂੰ ਲੱਗਦਾ ਵੀ ਬੱਚਿਆਂ ਨੂੰ ਪੇਰੈਂਟਸ ਵੱਲੋਂ ਇਹ ਦਾਤ ਜਿਹੜੀ ਹੈ ਦੇਣੀ ਚਾਹੀਦੀ ਹੈ। ਬੱਚਿਆਂ ਬੱਚਿਆਂ ਦੇ ਐਫਰਟਸ ਜਿਹੜੇ ਆ ਉਹ ਸਾਨੂੰ ਲਾਉਣੇ ਚਾਹੀਦੇ ਆ, ਤੇ ਇਹੀ ਸੁਨੇਹਾ ਮੇਰਾ ਮਾਪਿਆਂ ਨੂੰ ਵੀ।
ਤਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦਿਖਾਇਆ ਰਾਗਸ ਆਫ ਗੁਰਬਾਣੀ ਕੀਰਤਨ ਕੰਪੀਟੀਸ਼ਨ, ਜੋ ਕਿ ਕੈਨੇਡਾ ਦੇ ਵਿੱਚ ਪਹਿਲੀ ਵਾਰ ਬਰੈਂਪਟਨ ਦੇ ਵਿੱਚ ਕਰਵਾਇਆ ਗਿਆ ਹੈ। ਇੱਥੇ ਜਿੰਨੇ ਭਾਗੀਦਾਰ ਨੇ, ਉਹਨਾਂ ਨੂੰ ਬਹੁਤ ਹੀ ਚੰਗਾ ਮਹਿਸੂਸ ਹੋ ਰਿਹਾ ਹੈ। ਉਹਨਾਂ ਨੂੰ ਜੱਜਿਸ ਦੇ ਵੱਲੋਂ ਜੋ ਰਿਵਿਊਜ਼ ਦਿੱਤੇ ਜਾ ਰਹੇ ਨੇ, ਉਹਨਾਂ ਤੋਂ ਵੀ ਉਹਨਾਂ ਨੂੰ ਜ਼ਰੂਰ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਹੋਸਟ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਸਾਰਿਆਂ ਦਾ ਬਹੁਤ ਹੀ ਚੰਗਾ ਆ, ਤੇ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ ਜੋ ਕਰਦੇ ਰਹਿਣਾ ਚਾਹੀਦਾ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਰਿਪੋਰਟ ਚੰਗੀ ਲੱਗੀ ਹੋਵੇਗੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।